ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਬੱਚਾ ਮਗਰ ਵੱਛੀ ਆ ਬਈ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ, ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ ਤੇ ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਬਾਊ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਨੇੜੇ ਪਿੰਡ ਆਪਾਂ ਨੇ?
ਨੇੜੇ ਸਲਾਦਪੁਰਾ ਨੇੜੇ ਰਹਿ ਜਾਂਦਾ ਇਧਰੋਂ, ਇਧਰੋਂ ਭਗਤਾ ਭਾਈ ਕਵੀ ਰਹਿ ਜਾਂਦਾ ਸੀ ਨੇੜੇ, ਇਧਰੋਂ ਰਾਮਪੁਰਾ ਫੂਜਨੀ ਵਿਚਾਲੇ ਜੇ ਪਿੰਡ ਆ ਜਾਂਦਾ ਇਹਨਾਂ ਦੇ।
ਓਕੇ ਜੀ। ਠੀਕ ਹੈ ਜੀ। ਓਕੇ ਬਾਈ, ਮੋਬਾਈਲ ਨੰਬਰ ਬੋਲ।
ਹਾਂਜੀ, ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਹੂੰ
ਦੂਜਾ ਹੈਗਾ ਜੀ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ, ਇਹ ਪਰਸੋਂ ਹੀ ਸੂਈ ਹੈ ਬਾਈ, ਤੀਜਾ ਦਿਨ ਅੱਜ।
ਕਦੋਂ ਸੂਈ ਆ ਬਾਈ? ਪਰਸ ਬੱਚਾ ਵੱਛੀ ਦੇਤੀ ਹਨਾ।
ਇਹਨੇ ਬੱਚੀ ਤੇ। ਹਾਂਜੀ ਬਾਈ।
ਆਰਡਰ ਦੇਖ ਬਾਈ ਹਨਾ, ਬੜਾ ਫਿੱਟ ਫਿੱਟ ਲੇਵਾ ਹਨਾ, ਬਹੁਤ ਸੋਹਣੀ ਫਿਟਿੰਗ, ਕਿਆ ਬਾਤ ਆ।
ਹਾਂ, ਬਹੁਤ ਸਾਫ ਸੁਥਰੀ ਤੇ ਪੂਰੀ ਫਿਟਿੰਗ ਵਾਲਾ ਆਰਡਰ ਹੈ ਜੀ, ਫਿੱਟ ਫਿੱਟ।
ਹੂੰ ਕਿੰਨਾ ਦੁੱਧ ਦੀ ਦੂ ਬਾਈ ਐਸਟੀਮੇਟ ਆ?
ਐਸਟੀਮੇਟ ਬਾਈ ਆਪਾਂ ਨੂੰ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਆ ਬੈੜ ਤੋਂ।
ਓਕੇ, ਥਣ ਥੁਣ ਬੜਾ ਚੰਗਾ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ।
ਹਾਂਜੀ ਹਾਂ, ਥਾਂ ਥੂੰ ਬੜਾ ਚੰਗਾ ਲੱਗਿਆ ਬੈੜ ਨੂੰ। ਬਾਕੀ ਮੇਨ ਗੱਲ ਆ ਜੀ, ਠੰਡੀ ਸੀਲ ਬਹੁਤ ਜ਼ਿਆਦਾ ਬੈੜ, ਬਹੁਤ ਜ਼ਿਆਦਾ ਠੰਡੀ ਬੈੜ ਹੈਗੀ।
ਹੂੰ ਇੱਕ ਨੰਬਰ ਥਣ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਤੇ ਬੱਚਾ ਦਿੱਤਾ ਵੱਛੀ, ਬੱਚੀ ਬੜੀ ਚੰਗੀ ਹੈ ਯਾਰ ਹਨਾ।
ਹਾਂਜੀ, ਬੱਚੀ ਬਹੁਤ ਚੰਗੀ, ਹਾਂ ਬਹੁਤ ਚੰਗਾ ਬੱਚਾ ਦਿੱਤਾ ਜੀ ਬਾਈ।
ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ, ਬਾਹਲੀ ਬਰੀਡ ਆ ਵੱਛੀ ਤੇ ਵੀ, ਫਿਰ ਬੈਡ ਵੀ ਚੰਗੀ।
ਹਾਂਜੀ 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 ਹਾਂਜੀ, ਬਹੁਤ ਪਾਲਣ ਯੋਗ ਚੀਜ਼ ਹੈ ਜੀ ਬੱਚੀ, ਬਹੁਤ ਚੰਗੀ ਬੈੜ ਆਪ ਵੀ ਬਹੁਤ ਬਰੀਕੀ ਵਾਲੀ ਹੈ ਜੀ।
ਹੂੰ ਦੋ ਸਹੀ ਆ ਬਾਈ।
ਹਾਂ, ਬਰੀਕ ਚਮੜੀ ਦੀ ਬੈੜ ਆ।
ਹੂੰ ਕੱਦ ਬਹੁਤ ਆ ਨਾ ਬਾਈ, ਫੁੱਲ ਕੱਦ, ਫੁੱਲ ਬਰੀਡ, ਕੋਈ ਲਿੱਸੀ ਨਹੀਂ ਲਾਮੀ ਨਹੀਂ, ਕੱਦ ਕਾਠ ਵਾਲੀ ਪੂਰੀ।
ਹਾਂਜੀ ਬਾਈ, ਕੱਦ ਕੱਦ ਕੱਦ। ਹਾਂਜੀ,
ਇਧਰੋਂ ਵੀ ਲੇਵਾ ਚੈੱਕ ਕਰਵਾਨੇ ਲੈ, ਕਮਾਲ ਆ, ਕਿਆ ਬਾਤ, ਬੜਾ ਚੰਗਾ ਥਣ ਬਾਈ, ਖੋਲ ਦੇ ਤੋੜ ਕੇ ਦਿਖਾ ਦੇ।
ਹਾਂ ਤੁਹਾਨੂੰ ਤਾਂ ਬੜਾ ਚੰਗਾ ਲੱਗਿਆ ਬਾਈ। ਹਾਂਜੀ ਹਾਂਜੀ, ਖੋਲ ਲੈਂਦੇ। ਹਾਂਜੀ,
ਬਾਕੀ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ, ਢਾਂਚਾ ਢੁੰਚਾ ਕਮਾਲ ਹੈਗਾ।
ਬਾਕੀ ਕੱਦ ਕਾਠ ਬਹੁਤ ਆਈ ਬੈੜ ਦਾ, ਛੋਟੀ ਜਿਹੀ ਨੀਗੀ, ਫੁੱਲ ਕੱਦ ਕਾਠ ਵਾਲੀ ਵੱਡੀ ਬੈੜ ਹੈ ਜੀ।
ਸਹੀ ਹੈ, ਛੋਟੀ ਨਾ ਮੰਨੋ। ਹੂੰ
ਹਾਂਜੀ, ਰੀਜਨਲ ਦੂਜਾ ਸੂਆ।
ਓਕੇ, ਕੀ ਮੁੱਲ ਆ ਬਾਈ ਜਾਇਜ਼?
ਹਾਂਜੀ ਬਾਈ, ਜਿਹੜੇ ਰੁਪਈਏ ਲੈਣੇ ਆਪਾਂ ਉਹੀ ਦੱਸਣਾ ਹਨਾ, ਮੁੱਲ ਕਰਾਉਣ ਵਾਲਾ ਜੋ ਮਰਜ਼ੀ ਕਰਾਈ ਜਾਵੇ।
ਓਕੇ। ਹੂੰ ਸਹੀ ਹੈ।
ਇਹ ਤਾਂ ਸਾਢੇ ਅਠਵੰਜਾ ਹਜ਼ਾਰ ਰੁਪਏ ਲਵਾਂਗੇ ਬਾਈ, ਮੁੱਲ ਕਰਾਉਣ ਨੂੰ ਕੋਈ ਸੱਠ ਪੈਂਹਠ ਜੋ ਮਰਜ਼ੀ ਕਰਾ ਲੇ।
ਸਾਢੇ ਅਠਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ। ਓਕੇ ਬਾਈ, ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ।
ਹਾਂਜੀ ਹਾਂਜੀ,
ਲੇਵਾ ਦੇਖੋ, ਫੀਡਿੰਗ ਚੈੱਕ ਕਰੋ, ਫੜੇ ਪੂਛ ਦੀ ਮੜੀ ਲੈ, ਕਿਆ ਬਾਤ ਆ, ਠੰਡੀ ਬਾਹਲੀ ਹੈ ਨਾ।
ਸੀਲ ਠੰਡੀ ਤੇ ਸਫਾਈ, ਫਿਟਿੰਗ ਵਾਲਾ ਆਰਡਰ ਹੈ, ਬਹੁਤ ਜ਼ਿਆਦਾ ਚੰਗੀ ਬੈੜ ਹੈ ਜੀ।
ਹੂੰ ਸਹੀ ਗੱਲ ਆ ਬਾਈ, ਬਾਕੀ ਮੁੱਲ ਜਾਇਜ਼ ਆ, ਮਾਨ ਤਾਨ ਮਾੜਾ ਮੋਟਾ ਹੀ ਹੋਊਗਾ, ਖਿੱਚ ਕੇ ਮੁੱਲ ਆ, ਜਾਇਜ਼ ਮੁੱਲ ਆ, ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਵਿਖਾ।
ਹਾਂਜੀ ਹਾਂਜੀ ਹਾਂਜੀ,
ਠੰਡੀ ਬਹੁਤ ਆ ਹਨਾ ਬਾਈ?
ਹਾਂ ਬਾਈ, ਠੰਡੀ ਸੀ ਬਹੁਤ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ। ਬਾਕੀ ਬੱਚਾ ਮਗਰ ਵੱਛੀ ਆ, ਵੱਛੀ ਨੇ ਵੀ ਬਾਈ ਨਾਲ ਹੀ ਤਿਆਰ ਹੋ ਜਾਣਾ ਗਾ। ਬਾਕੀ ਚਵਾਈ ਦਿਖਾਉਂਦੇ ਆ ਬਾਈ। ਥਾਣੀ ਬਾਹਲਾ ਕੰਮ ਦਾ ਲੱਗਿਆ।
ਕਰੀ ਬੱਚੇ ਇੱਧਰ
ਬੰਨੀ ਵੀਰੇ ਬੱਚਾ ਬੰਨੀ।
ਬੱਚੇ ਨੂੰ ਤੇ ਕਰ
ਲੈ ਥਾਣੀ ਬਾਹਲਾ ਚੰਗਾ ਲੱਗਿਆ ਹਨਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ।
ਬਾਹਲਾ ਚੰਗਾ ਬਾਈ, ਮੋਟਾ ਮੋਟਾ ਥਣ ਲੱਗਿਆ। ਹੂੰ
ਬਾਕੀ ਚੋਣ ਦੇਖੋ ਕਰਮ ਵਾਲੀ,
ਲੋ ਜੀ, ਦਿਖਾ ਦੋ।
ਚਵਾਈ ਬੜੀ ਚੰਗੀ ਹੈ ਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲਾ ਚੰਗਾ ਚੋਣ ਆ, ਕਿਆ ਬਾਤ ਆ ਬਾਈ।
ਬੜਾ ਸੋਹਣਾ ਚੋਣ ਲੱਗਿਆ ਬਾਈ। ਆ ਮਗਰਲੇ ਥਾਂ ਚੈੱਕ ਕਰੋ ਜੀ।
ਹੂੰ ਲੈ ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਬਾਹਲੀ ਠੰਡੀ ਹੈ।
ਬਾਕੀ ਉਹ ਗੱਲ ਨਹੀਂ, ਪੈਰ ਗਾਸ ਜੂਗੀ ਜਿੱਥੇ ਖੜ ਗਈ ਆਈ ਖੜੀ ਰਹੂ, ਸੀਲ ਠੰਡੀ ਹੀ ਪੂਰੀ ਬਾਈ।
ਸਹੀ ਗੱਲ ਹੈ। ਹੂੰ ਬਾਕੀ ਬਾਈ ਮੁੱਲ ਵੀ ਜਾਇਜ਼ ਆ ਹਨਾ, ਖਿੱਚ ਕੇ ਮੁੱਲ ਰੱਖਿਆ, ਵੱਡਾ ਕੱਦ ਆ, ਫੁੱਲ ਬਰੀਡ ਆ, ਲੇਵਾ ਲੂਵਾ ਪੂਰਾ ਫਿੱਟ।
ਹਾਂ, ਤੇ ਜਿਹੜੇ ਰੁਪਈਏ ਬਾਈ ਲੈਣੇ ਆਪਾਂ ਉਹੀ ਦੱਸਿਆ ਹੈਗਾ, ਮੁੱਲ ਕਰਾਉਣ ਨੂੰ ਕੋਈ ਸੱਠ ਪੈਂਹਠ ਜੋ ਮਰਜ਼ੀ ਕਰਾ ਕਰਾ ਲੈ।
ਓਕੇ ਬਾਈ, ਠੀਕ ਆ। ਤੇ ਕਿਸੇ ਵੀਰ ਨੂੰ ਬਾਈ ਬੈਡ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।